ਡੈਡੀ, ਮੋਟਰਸਾਈਕਲ ਨੂੰ ਐਵੇਂ ਹੱਥ ਜੇ ਨਾ ਲਾਈ ਜਾ। ਮੈਂ ਸਭ ਤੋਂ ਪਹਿਲਾਂ ਆਪਦੇ ਨਵੇਂ ਮੋਟਰਸਾਈਕਲ ਤੇ ਬਾਬੇ ਦੇ ਹੱਥ ਲਵਾਉਣੇ ਆ।
ਠੀਕ ਆ ਪੁੱਤ, ਨਹੀਂ ਲਾਉਂਦਾ।
ਦੂਰ ਰਹੀ ਇਹਦੇ ਤੋਂ, ਮੈਂ ਬਾਬੇ ਨੂੰ ਲੈ ਕੇ ਆਉਣਾ। ਬਾਬਾ ਜੀ, ਬਾਬਾ ਜੀ, ਮੈਂ ਨਾ ਨਵਾਂ ਮੋਟਰਸਾਈਕਲ ਲਿਆਂਦਾ। ਮੈਂ ਕਹਿੰਦਾ ਵੀ ਤੁਸੀਂ ਸਾਡੇ ਘਰੇ ਚਰਨ ਪਾਓ ਤੇ ਮੇਰੇ ਮੋਟਰਸਾਈਕਲ ਨੂੰ ਹੱਥ ਲਾ ਕੇ ਪਵਿੱਤਰ ਕਰ ਜੋ, ਤਾਂ ਜੋ ਕੱਲ ਨੂੰ ਮੇਰੇ ਮੋਟਰਸਾਈਕਲ ਨੂੰ ਕੋਈ ਨੁਕਸਾਨ ਨਾ ਹੋਵੇ। ਬਾਬਾ ਜੀ, ਆਹੀ ਮੋਟਰਸਾਈਕਲ ਆ ਜਿਹੜਾ ਮੈਂ ਨਵਾਂ ਲਿਆਂਦਾ, ਤੁਸੀਂ ਇਹਨੂੰ ਚਲਾ ਕੇ ਪਵਿੱਤਰ ਕਰ ਦਿਓ, ਉਸ ਤੋਂ ਬਾਅਦ ਹੀ ਅਸੀਂ ਚਲਾਵਾਂਗੇ।
ਦੇਖ ਬੱਚਾ, ਤੇਰਾ ਮੋਟਰਸਾਈਕਲ ਤਾਂ ਬਹੁਤ ਸੋਹਣਾ ਵਾ, ਪਰ ਬਾਬਿਆਂ ਨੂੰ ਚਲਾਉਣਾ ਨਹੀਂ ਆਉਂਦਾ। ਆਹ ਚੱਕ, ਤੇਰਾ ਮੋਟਰਸਾਈਕਲ ਤਾਂ ਪਵਿੱਤਰ ਕਰਤਾ। ਜੇ ਹਲੇ ਵੀ ਕੋਈ ਸ਼ੰਕਾ ਵਾ ਤਾਂ ਬਾਬਾ ਮੋਟਰਸਾਈਕਲ ਦੇ ਉੱਤੇ ਬੈਠ ਜਾਂਦਾ। ਹੁਣ ਤੇਰਾ ਮੋਟਰਸਾਈਕਲ ਜਮਾਂ ਪਵਿੱਤਰ ਆ, ਜਿੱਧਰ ਮਰਜ਼ੀ ਭਜਾਈ ਫਿਰੀ, ਕੋਈ ਟੈਨਸ਼ਨ ਨਹੀਂ, ਤੇਰਾ ਕੋਈ ਨੁਕਸਾਨ ਨਹੀਂ ਹੁੰਦਾ। ਜਾ।
ਧੰਨਵਾਦ ਬਾਬਾ ਜੀ, ਤੁਸੀਂ ਮੇਰੇ ਮੋਟਰਸਾਈਕਲ ਦੇ ਉੱਤੇ ਬਹਿ ਕੇ ਇਹਨੂੰ ਪਵਿੱਤਰ ਕਰਤਾ। ਆ ਜਾਓ, ਹੁਣ ਮੈਂ ਤੁਹਾਨੂੰ ਡੇਰੇ ਤੇ ਛੱਡ ਆਉਣਾ।
ਤੂੰ ਇੰਨਾ ਮਹਿੰਗਾ ਮੋਟਰਸਾਈਕਲ ਲਿਆ, ਕੀ ਗੱਲ ਬਾਬਿਆਂ ਨੂੰ ਦਕਸ਼ਨਾ ਨਹੀਂ ਦੇਣੀ?
ਉਹ ਤੇਰੀ, ਮੈਨੂੰ ਤਾਂ ਚੇਤਾ ਹੀ ਭੁੱਲ ਗਿਆ ਸੀ। ਡੈਡੀ, ਦਸ ਹਜ਼ਾਰ ਰੁਪਇਆ ਦੇਈ, ਬਾਬਾ ਜੀ ਨੂੰ ਦਕਸ਼ਨਾ ਦੇਣੀ ਆ।
ਦਸ ਹਜ਼ਾਰ ਪੁੱਤ ਜ਼ਿਆਦਾ ਨਹੀਂ?
ਬਾਬੇ ਨੇ ਆਪਣਾ ਮੋਟਰਸਾਈਕਲ ਪਵਿੱਤਰ ਕੀਤਾ, ਜੇ ਬਾਬੇ ਨੇ ਗੁੱਸੇ ਗੱਸੇ ਹੋ ਕੇ ਆਪਾਂ ਨੂੰ ਕੋਈ ਸ਼ਰਾਪ ਦੇਤਾ ਤੇ ਦਸ ਹਜ਼ਾਰ ਤੋਂ ਜ਼ਿਆਦਾ ਪੈਸੇ ਲੱਗ ਜਾਣੇ ਆਪਣੇ ਹਸਪਤਾਲ 'ਚ।
ਆਹ ਲੈ ਪੁੱਤ, ਤੂੰ ਲੈ ਲੈ ਪੈਸੇ, ਆ ਫੜ, ਦਸ ਹਜ਼ਾਰ ਪੂਰੇ ਹੀ ਆ।
ਆ ਲਓ ਬਾਬਾ ਜੀ ਤੁਹਾਡੀ ਦਕਸ਼ਨਾ।
ਸਦਾ ਖੁਸ਼ ਰਹੋ। ਤੁਸੀਂ ਆਪਦਾ ਕੰਮ ਕਰ ਲਓ ਬੱਚਾ, ਮੈਂ ਚਲਿਆ ਜਾਣਾ। ਲੈ ਵੀ ਮਿੱਤਰਾ, ਅੱਜ ਤਾਂ ਦਿਹਾੜੀ ਬਣ ਗਈ, ਮੂਰਖ ਟੱਬਰ।
ਮੰਮੀ ਆਜਾ, ਮੈਂ ਨਵੀਂ ਗੱਡੀ ਲੈ ਕੇ ਆਇਆ ਵਾਂ, ਤੇਰਾ ਬਿਠਾ ਕੇ ਗੇੜਾ ਕਢਾ ਕੇ ਲਿਆਉਣਾ।
ਬਾਈ, ਇਹ ਨਵੀਂ ਗੱਡੀ ਤੂੰ ਲੈ ਕੇ ਆਇਆ?
ਹਾਂ ਬਾਈ, ਮੈਂ ਲੈ ਕੇ ਆਇਆ।
ਉਹ ਮੂਰਖਾ, ਫਿਰ ਪਹਿਲਾਂ ਆਪਦੀ ਮੰਮੀ ਨੂੰ ਕਿਉਂ ਬਿਠਾਈ ਜਾਨਾ? ਰੂੜੀ ਵਾਲੇ ਬਾਬੇ ਨੂੰ ਲੈ ਕੇ ਆ, ਉਹਦੇ ਚਰਨ ਪਵਾ ਕੇ ਆਪਦੀ ਗੱਡੀ ਨੂੰ ਪਵਿੱਤਰ ਕਰਾ, ਫੇਰ ਚਲਾਈ ਇਹਨੂੰ।
ਮੈਂ ਕਿਉਂ ਬਿਠਾਵਾਂ ਕਿਸੇ ਬਾਬੇ ਨੂੰ ਆਪਦੀ ਗੱਡੀ 'ਚ? ਸਭ ਤੋਂ ਪਹਿਲਾਂ ਮੈਂ ਆਪਦੀ ਮੰਮੀ ਨੂੰ ਬਿਠਾਊਂਗਾ।
ਮੈਂ ਤਾਂ ਜਦੋਂ ਆਪਦਾ ਨਵਾਂ ਮੋਟਰਸਾਈਕਲ ਲੈ ਕੇ ਆਇਆ ਸੀ ਨਾ, ਮੈਂ ਤਾਂ ਬਾਬੇ ਨੂੰ ਬਿਠਾ ਕੇ ਪਹਿਲਾਂ ਆਪਦਾ ਮੋਟਰਸਾਈਕਲ ਪਵਿੱਤਰ ਕਰਾਇਆ ਸੀ। ਤੂੰ ਬਿਠਾਈ ਚੱਲ ਆਪਦੀ ਮੰਮੀ ਨੂੰ, ਜਦੋਂ ਤੇਰਾ ਨੁਕਸਾਨ ਹੋਇਆ ਉਦੋਂ ਤੈਨੂੰ ਪਤਾ ਲੱਗਣਾ। ਜਿੰਨਾ ਚਿਰ ਲੋਕਾਂ ਦਾ ਨੁਕਸਾਨ ਨਾ ਨਾ ਹੋਵੇ, ਓਨਾ ਚਿਰ ਲੋਕਾਂ ਨੂੰ ਅਕਲ ਹੀ ਨਹੀਂ ਆਉਂਦੀ। ਹਾਏ ਰੱਬਾ, ਮਰ ਗਏ ਓਏ, ਹਾਏ ਹਾਏ, ਮੈਨੂੰ ਲੱਗਦਾ ਮੇਰੀ ਲੱਤ ਬਾਂਹ ਟੁੱਟ ਗਈ। ਹਾਏ ਰੱਬਾ।
ਓਏ ਆ ਕੀ? ਆਹ ਤਾਂ ਲੱਗਦਾ ਕਿਸੇ ਦਾ ਐਕਸੀਡੈਂਟ ਹੋਇਆ। ਓਏ ਇਹ ਤਾਂ ਜੱਗਾ ਵਾ। ਓਏ ਇਹਨੂੰ ਕੀ ਹੋ ਗਿਆ? ਲੱਗਦਾ ਤੇ ਸੱਟ ਵੱਜੀ, ਮੋਟਰਸਾਈਕਲ ਪਰਾਂ ਡਿੱਗਿਆ ਪਿਆ। ਓ ਜੱਗੇ, ਕੀ ਗੱਲ ਹੋ ਗਈ?
ਬਾਈ, ਮੇਰਾ ਐਕਸੀਡੈਂਟ ਹੋ ਗਿਆ, ਮੇਰਾ ਸਾਰਾ ਮੋਟਰਸਾਈਕਲ ਟੁੱਟ ਗਿਆ।
ਉਹ ਚੱਲ ਕੋਈ ਨਾ, ਮੋਟਰਸਾਈਕਲ ਤਾਂ ਆਪਾਂ ਦੁਬਾਰਾ ਬਣਾ ਲਾਂਗੇ, ਖੜਾ ਹੋ। ਮੇਰੀ ਗੱਲ ਸੁਣ ਯਾਰ, ਤੇਰਾ ਮੋਟਰਸਾਈਕਲ ਤਾਂ ਬਾਬੇ ਨੇ ਉੱਪਰ ਬਹਿ ਕੇ ਪਵਿੱਤਰ ਕਰਤਾ ਸੀ, ਫਿਰ ਤੇਰਾ ਇੰਨਾ ਨੁਕਸਾਨ ਕਿਵੇਂ ਹੋ ਗਿਆ?
ਪਤਾ ਨਹੀਂ ਬਾਈ, ਮੈਂ ਤਾਂ ਦਸ ਹਜ਼ਾਰ ਰੁਪਇਆ ਬਾਬੇ ਨੂੰ ਦਕਸ਼ਨਾ ਵੀ ਦਿੱਤੀ ਸੀ। ਮੈਨੂੰ ਲੱਗਦਾ ਮੈਂ ਬਾਬੇ ਨੂੰ ਦਸ ਹਜ਼ਾਰ ਰੁਪਇਆ ਦਕਸ਼ਨਾ ਘੱਟ ਦੇਤੀ, ਤਾਂ ਉਹਨੇ ਮੈਨੂੰ ਸ਼ਰਾਪ ਦੇਤਾ ਹੋਣਾ।
ਉਹ ਤੈਨੂੰ ਸੱਟ ਖਾ ਕੇ ਵੀ ਸਮਝ ਨਹੀਂ ਆਈ। ਨਾਲੇ ਬਾਬੇ ਸਾਰੇ ਪਖੰਡੀ ਹੁੰਦੇ ਆ, ਨਾਲੇ ਸ਼ਰਾਬ ਤੈਨੂੰ ਬਾਬੇ ਦਾ ਨਹੀਂ, ਤੇਰੇ ਬਾਪੂ ਦਾ ਲੱਗਾ।
ਬਾਈ, ਕੀ ਮਤਲਬ?
ਯਾਦ ਕਰ ਜਦੋਂ ਤੂੰ ਆਪਦੇ ਨਵੇਂ ਮੋਟਰਸਾਈਕਲ ਤੇ ਆਪਦੇ ਬਾਪੂ ਤੋਂ ਪਹਿਲਾਂ ਇੱਕ ਪਖੰਡੀ ਬਾਬੇ ਨੂੰ ਬਿਠਾਇਆ, ਉਹਨੇ ਕੀ ਸੋਚਿਆ ਹੋਊ ਉਹਦੇ ਮਨ 'ਚ?
ਅੱਜ ਮੇਰੇ ਪੁੱਤ ਤੇ ਚੰਗਾ ਟਾਈਮ ਕੀ ਆਇਆ, ਆਪਦੇ ਬਾਪੂ ਨਹੀਂ ਭੁੱਲ ਗਿਆ।
ਉਹ ਯਾਰ ਤੂੰ ਏਡੀ ਛੇਤੀ ਭੁੱਲ ਗਿਆ ਉਹਦੇ ਬਾਪੂ ਨੂੰ, ਜਿਹਨੇ ਤੈਨੂੰ ਪਾਲ ਪੋਸ ਕੇ ਏਡਾ ਵੱਡਾ ਕੀਤਾ, ਉਸ ਤੋਂ ਬਾਅਦ ਆਪਦੀ ਮਿਹਨਤ ਕਰਕੇ ਤੈਨੂੰ ਪੜ੍ਹਾਇਆ ਲਿਖਾਇਆ ਤੇ ਅੱਜ ਤੈਨੂੰ ਕਮਾਉਣ ਜੋਗੇ ਕੀਤਾ। ਉਹ ਯਾਰ ਤੂੰ ਉਹਨੂੰ ਭੁੱਲ ਗਿਆ ਜਿਹਨੇ ਦਿਨ ਰਾਤ ਰੱਬ ਅੱਗੇ ਅਰਦਾਸਾਂ ਕੀਤੀਆਂ ਵੀ ਮੇਰਾ ਪੁੱਤ ਕਾਮਯਾਬ ਹੋਵੇ ਤੇ ਸਾਨੂੰ ਸੁੱਖ ਦੇਵੇ, ਤੇ ਜਦੋਂ ਤੂੰ ਕਾਮ।